ਐਕਟ ਜਿਹੜਾ ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ, ਜਿਹੜਾ 2005 ਚ ਬਣਿਆ ਸੀਗਾ, ਉਹਨੂੰ ਹੂਬਹੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜੇ ਆ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ, ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ, ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਲਈ ਕੋਈ ਇਦਾਂ ਦੇ ਆਮਦਨ ਦੇ ਸੋਰਸ ਨਹੀਂ ਗੇ ਜਿਹੜਾ।
ਦੇ ਜ਼ਰੀਏ ਦਿਖਾ ਰਹੇ ਹਾਂ ਤੁਹਾਨੂੰ। ਦੱਸਦੇ ਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਮਨਰੇਗਾ ਦੇ ਤਹਿਤ 45 ਦਿਨ ਹੀ ਰੋਜ਼ਗਾਰ ਕਿਉਂ, ਤਾਂ ਬੀਜੇਪੀ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਸਿਰਫ 26 ਦਿਨ ਹੀ ਰੋਜ਼ਗਾਰ ਦਿੱਤਾ ਹੈ, ਇਸ ਨੂੰ ਲੈ ਕੇ ਜ਼ਰੂਰ ਜਿਹੜੀ ਹੈ ਉਹ ਚਰਚਾ ਕੀਤੀ ਜਾਵੇ। ਆਮ ਆਦਮੀ ਪਾਰਟੀ ਦਾ ਕਹਿਣਾ 125 ਦਿਨ ਰੋਜ਼ਗਾਰ ਕਿਵੇਂ ਮਿਲੇਗਾ, ਤਾਂ ਬੀਜੇਪੀ ਕਹਿ ਰਹੀ ਹੈ ਕਿ 125 ਦਿਨਾਂ ਦੇ ਕੰਮ ਦੀ ਗਾਰੰਟੀ ਹੈ, ਇਸ ਦੇ ਵਿੱਚ ਇਹ ਗਾਰੰਟੀ ਹੈ ਕਿ ਰੋਜ਼ਗਾਰ ਮਿਲੇਗਾ ਹੀ ਮਿਲੇਗਾ ਮਨਰੇਗਾ ਮਜ਼ਦੂਰ ਨੂੰ। ਇਸ ਤੋਂ ਇਲਾਵਾ ਬੇਰੁਜ਼ਗਾਰੀ ਭੱਤਾ ਨਹੀਂ ਤਾਂ ਸੂਬੇ ਆਪਣੇ ਪੱਧਰ ਤੇ ਦੇਣ, ਆਮ ਆਦਮੀ ਪਾਰਟੀ ਨੇ ਕਿਹਾ ਕਿ ਅਜਿਹਾ ਕਿਉਂ, ਔਰ ਬੀਜੇਪੀ ਦਾ ਕਹਿਣਾ ਕਿ ਸਮੇਂ ਤੇ ਕੰਮ ਨਹੀਂ ਮਿਲਿਆ ਤਾਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇਗਾ। ਆਪ ਕਹਿ ਰਹੀ ਹੈ ਹੁਣ ਕੇਂਦਰ ਸਰਕਾਰ ਕੰਮ ਤੈਅ ਕਰੇਗੀ, ਤਾਂ ਬੀਜੇਪੀ ਕਹਿ ਰਹੀ ਹੈ ਕਿ ਕੰਮਾਂ ਦੀ ਪਛਾਣ ਤੇ ਤਰਜੀਹ ਗ੍ਰਾਮ ਸਭਾ ਦੇ ਵੱਲੋਂ ਤੈਅ ਕੀਤੀ ਜਾਵੇਗੀ, ਤੈਅ ਹੋਵੇਗੀ, ਇਹ ਇਸ ਦੇ ਵਿੱਚ ਪ੍ਰਾਵਧਾਨ ਹੈ। ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਬਜਟ ਦੇ ਤਹਿਤ ਕੰਮ ਕਰਵਾਇਆ ਜਾਵੇਗਾ ਔਰ ਬੀਜੇਪੀ ਦਾ ਕਹਿਣਾ ਕਿ ਭੁਗਤਾਨ ਵਿੱਚ ਦੇਰੀ ਹੋਣ ਤੇ ਵਾਧੂ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ। ਉੱਥੇ ਆਮ ਆਦਮੀ ਪਾਰਟੀ ਦੇ ਮੁਤਾਬਿਕ ਸੂਬਿਆਂ ਦੇ ਫੈਡਰਲ ਸਿਸਟਮ ਤੇ ਹਮਲਾ ਕੀਤਾ ਜਾ ਰਿਹਾ ਹੈ। ਬੀਜੇਪੀ ਦਾ ਕਹਿਣਾ ਗ੍ਰਾਮ ਸਭਾ ਤੇ ਪੰਚਾਇਤ ਦੀ ਭੂਮਿਕਾ ਨੂੰ ਇੱਥੇ ਮਜ਼ਬੂਤ ਕੀਤਾ ਜਾ ਰਿਹਾ ਹੈ, ਉਹਨਾਂ ਦੀ ਭੂਮਿਕਾ ਮਜ਼ਬੂਤ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਮੁਤਾਬਿਕ ਐਸਸੀ ਵਰਗ ਤੇ ਬੁਰਾ ਅਸਰ ਪਏਗਾ, ਜਦਕਿ ਬੀਜੇਪੀ ਮੁਤਾਬਿਕ ਸਮਾਜਿਕ ਆਡਿਟ ਲਾਜ਼ਮੀ ਹੈ।
ਉਸ ਵੇਲੇ ਜਦੋਂ ਕਾਨੂੰਨ ਪਾਸ ਹੋਣ ਲੱਗਾ ਸੀ ਤਾਂ ਮਨਮੋਹਨ ਸਿੰਘ ਵੇਲੇ, ਤਾਂ ਉਹਨਾਂ ਨੇ ਆਖਿਆ ਸੀ ਵੀ 90% ਸੈਂਟਰ ਸਰਕਾਰ ਦਊਗਾ ਤੇ 10% ਸਟੇਟ ਸਰਕਾਰ ਦਿਆ ਕਰਨਗੇ। ਉਦੋਂ ਦੇ ਜਿਹੜੇ ਬੀਜੇਪੀ ਦੇ ਐਮਪੀ ਸਨ ਉਸ ਜ਼ਮਾਨੇ 'ਚ, ਉਹਨਾਂ ਆਖਿਆ ਨਹੀਂ ਜੀ, 100% ਹੀ ਸਰਕਾਰ ਨੂੰ ਦੇਣਾ ਚਾਹੀਦਾ, ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ। ਤੇ ਅੱਜ ਉਹੀ ਬੀਜੇਪੀ ਜਿਹੜੀ ਹੈ ਉਹ 60-40 ਤੇ ਲੈ ਆਈ ਆ। 60 ਸੈਂਟਰ ਸਰਕਾਰ ਦਊ ਤੇ 40 ਸਟੇਟ ਸਰਕਾਰ ਦਿਆ ਕਰੇਗੀ। ਇਹ ਤਾਂ ਬਿਲਕੁਲ ਹੀ ਧੱਕਾ ਵਾ। ਇਹਦੇ ਨਾਲ 35,000 ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ। ਉਸ
ਅੱਗੇ ਵਧਾਂਗੇ, ਹੋਰ ਅਹਿਮ ਮੁੱਦੇ ਵੱਲ ਰੁਖ ਕਰਦੇ ਹਾਂ ਤਾਂ ਪਾਵਨ ਸਰੂਪਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਵੱਡਾ ਫੈਸਲਾ ਕੀਤਾ ਹੈ। ਮੈਰਿਜ ਪੈਲਸਾਂ ਤੇ ਬੀਚਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਜਾਣ ਤੇ ਮਨਾਹੀ ਕਰ ਦਿੱਤੀ ਗਈ ਹੈ। ਇਹਨਾਂ ਥਾਵਾਂ ਤੇ ਨਹੀਂ ਲਿਜਾਏ ਜਾ ਸਕਣਗੇ ਪਾਵਨ ਸਰੂਪ ਔਰ ਗੁਰਦੁਆਰੇ ਦੇ ਗ੍ਰੰਥੀ ਸਿੰਘ, ਪ੍ਰਬੰਧਕਾਂ ਤੇ ਸੇਵਾਦਾਰਾਂ ਨੂੰ ਫਿਰ ਸਖਤ ਆਦੇਸ਼ ਕੀਤੇ ਗਏ ਨੇ ਔਰ ਇਹਨਾਂ ਦੀ ਹੁਕਮਾਂ ਜਿਹੜੀ ਹੈ ਉਹ ਸਖਤੀ ਦੇ ਨਾਲ ਉਸ ਦੀ ਪਾਲਣਾ ਕੀਤੀ ਜਾਏ। ਹੁਕਮਾਂ ਦੀ ਉਲੰਘਣਾ ਤੇ ਜ਼ਿੰਮੇਵਾਰ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ, ਇਹ ਵੀ ਸਾਫ਼ ਤੌਰ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ। ਤਾਂ ਜ਼ਿਕਰਯੋਗ ਹੈ ਕਿ ਕਈ ਥਾਵਾਂ ਤੇ ਅਸੀਂ ਵੇਖਦੇ ਹਾਂ ਜਦੋਂ ਵਿਆਹ ਸਮਾਗਮ ਹੁੰਦੇ ਨੇ ਤਾਂ ਮੈਰਿਜ ਪੈਲਸਾਂ ਦੇ ਵਿੱਚ ਵੀ ਔਰ ਬੀਚਸ ਤੇ ਵੀ ਜਿਹੜਾ ਕਈ ਵਾਰ ਪਾਵਨ ਸਰੂਪਾਂ ਨੂੰ ਲਿਜਾਇਆ ਜਾਂਦਾ ਹੈ।
ਇਹ ਮੁੜ ਆਦੇਸ਼ ਕੀਤਾ ਜਾਂਦਾ ਹੈ ਕਿ ਮੈਰਿਜ ਪੈਲਸਾਂ, ਰਿਜ਼ੋਰਟਾਂ, ਸਮੁੰਦਰਾਂ ਦੇ ਕੰਢੇ ਬੀਚਾਂ, ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ। ਇਹਨਾਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਲਿਜਾਏ ਜਾ ਸਕਦੇ। ਗੁਰਦੁਆਰਾ ਸਾਹਿਬਾਨ ਦੇ ਗ੍ਰੰਥੀ ਸਿੰਘਾਂ, ਪ੍ਰਬੰਧਕਾਂ ਤੇ ਸੇਵਾਦਾਰਾਂ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ। ਉਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਜਥਿਆਂ, ਮੈਰਿਜ ਪੈਲਸਾਂ, ਰਿਜ਼ੋਰਟਾਂ, ਬੀਚਾਂ, ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ।
ਮੈਰਿਜ ਪੈਲਸਾਂ ਜਾਂ ਹੋਰ ਥਾਵੇਂ ਗੁਰੂ ਗ੍ਰੰਥ ਸਾਹਿਬ ਦੀ ਮਨਾਹੀ ਕੀਤੀ ਗਈ ਆ। ਦੇਖੋ, ਇਹ ਐਸਜੀਪੀਸੀ ਦੇ ਕ੍ਰਾਈਟੇਰੀਏ ਦੇ ਅੰਦਰ ਆਉਂਦਾ। ਸੋ ਉਹ ਚਾਹੀਦਾ ਤਾਂ ਇਹੀ ਹੈ ਕਿ ਸਾਡਾ ਬਹੁਤ ਪਵਿੱਤਰ ਜਿਹੜੇ ਗ੍ਰੰਥ ਨੇ ਗੁਰੂ ਗ੍ਰੰਥ ਸਾਹਿਬ ਜੀ, ਉਹ ਜਿੱਥੇ ਵੀ ਜੇ ਕਿਤੇ ਕੋਈ ਘਰੇ ਜਾਂ ਲੈ ਕੇ ਜਾਂਦਾ ਤਾਂ ਉਹਦਾ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜੇ ਮੈਰਿਜ ਪੈਲਸਾਂ ਦੀ ਗੱਲ ਕਰੀਏ, ਉੱਥੇ ਪਤਾ ਨਹੀਂ ਹੁੰਦਾ ਕੋਈ ਦਾਰੂ ਪੀ ਕੇ ਆ ਗਿਆ, ਕੋਈ ਕਿਵੇਂ ਆ ਗਿਆ, ਕੋਈ ਕਿਵੇਂ ਨਹੀਂ ਆ ਗਿਆ। ਸੋ ਉਹਨਾਂ ਦਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ ਇਸ ਚੀਜ਼ ਦਾ ਜਿਹੜੀ ਸੰਭਾਲ ਰੱਖਣੀ। ਸੋ ਬਾਕੀ ਅਸੀਂ ਕਿਉਂਕਿ ਧਾਰਮਿਕ ਜਿਹੜੇ ਮੁੱਦੇ ਨੇ, ਇਹ 'ਚ ਅਸੀਂ ਜ਼ਿਆਦਾ ਦਖਲਅੰਦਾਜ਼ੀ ਆ ਜਿਹੜੀ ਉਹ ਨਹੀਂ ਕਰ ਸਕਦੇ।
ਉਧਰ ਮੈਂਬਰ ਪਾਰਲੀਮੈਂਟ sukhjinder randhawa ਦੇ ਵੱਲੋਂ sukhbir badal ਤੇ ਵੱਡਾ ਹਮਲਾ ਬੋਲਿਆ ਗਿਆ ਹੈ। ਜ਼ੁਬਾਨੀ ਹਮਲਾ ਉਹਨਾਂ ਨੇ ਬੋਲਿਆ ਹੈ। News18 ਦੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਹੈ sukhbir badal ਨੂੰ ਪਿਤਾ ਤੋਂ ਪਿਆਰੀ ਪਾਵਰ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਵਰ ਹੰਗਰੀ ਨੇ ਔਰ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਦੀ ਉਹਨਾਂ ਨੇ ਕਿਹਾ ਕਿ ਬੇਇੱਜ਼ਤੀ ਕੀਤੀ, ਪਰ sukhbir badal ਨੇ ਕੈਪਟਨ ਨੂੰ ਕੋਈ ਜਵਾਬ ਨਹੀਂ ਦਿੱਤਾ। sukhbir badal ਆਪਣੇ ਪਿਤਾ ਦੀ ਇੱਜ਼ਤ ਨਹੀਂ ਬਚਾ ਸਕੇ ਔਰ ਜੋ ਪਿਤਾ ਦੇ ਨਹੀਂ ਹੋਏ ਉਹ ਪੰਜਾਬ ਦੇ ਕਿਵੇਂ ਹੋਣਗੇ, ਇਹ ਵੀ ਰੰਧਾਵਾ ਨੇ ਸਵਾਲ ਕੀਤਾ ਹੈ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਜ਼ੁਬਾਨ ਦੇ ਕੱਚੇ ਦੱਸਿਆ ਸੀ ਅਤੇ sukhbir badal ਦੀ ਤਾਰੀਫ ਕੀਤੀ ਸੀ, ਪਰ ਉਸ ਦਾ ਕੋਈ ਜਵਾਬ ਜਾਂ ਪਲਟਵਾਰ ਉਸ ਤੇ ਨਹੀਂ ਆਇਆ।
ਤੇ ਮੈਂ sukhbir badal ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੈਪਟਨ ਸਾਹਿਬ ਕਹਿੰਦੇ ਆ ਕਿ ਅਲਾਇੰਸ ਹੋਣਾ ਚਾਹੀਦਾ, ਨਾਲ ਇਹ ਕਹਿੰਦੇ ਆ ਕਿ ਬੜਾ ਪ੍ਰਕਾਸ਼ ਸਿੰਘ ਬਾਦਲ ਬੇਜ਼ਬਾਨਾ ਸੀ, ਉਹਦੀ ਜ਼ਬਾਨ ਤੇ ਫੇਰ ਨਹੀਂ ਕੀਤਾ, ਪਰ ਸੁਖਬੀਰ ਚੰਗਾ। ਸੁਖਬੀਰ ਅੱਜ ਤੱਕ ਬੋਲਿਆ ਹੀ ਨਹੀਂ। ਬਾਦਲ ਸਾਹਿਬ ਦੀ ਇੰਨੀ ਇਨਸਲਟ ਕਰਵਾ ਕੇ, ਇਹਦਾ ਮਤਲਬ ਅਸੀਂ ਪਾਵਰ ਨਾਲ ਆ, ਅਸੀਂ ਆਪਣੇ ਬਾਪ ਨਾਲ ਨਹੀਂ। ਜੇ ਕੋਈ ਬਾਪ ਦੀ ਪੱਗ ਨੂੰ ਹੱਥ ਪਾਏਗਾ ਤੇ ਪੁੱਤ ਤੇ ਮਰਨ ਮਰਾਉਣ ਤੱਕ ਪਹੁੰਚ ਜਾਂਦਾ। ਤੇ ਸਾਰਾ akali dal ਨਹੀਂ ਬੋਲਿਆ। ਇਹਦਾ ਮਤਲਬ ਇਹ ਪਾਵਰ ਹੰਗਰੀ ਨੇ ਕਿ ਕੋਈ ਗੱਲ ਨਹੀਂ, ਬਾਦਲ ਸਾਹਿਬ ਦੀ ਬੇਇੱਜ਼ਤੀ ਹੁੰਦੀ ਹੈ, ਹੋ ਜੇ, ਸਾਨੂੰ ਪਾਵਰ ਮਿਲ ਜੇ। ਸੁਖਬੀਰ ਸਿੰਘ, ਪਿਓ ਦੀ ਤੇਰੇ ਦੀ ਬੜੀ 25 ਸਾਲ ਚੀਫ ਮਿਨਿਸਟਰ ਰਿਹਾ, ਤੇ ਜੇ ਕੋਈ ਜਾਣਦਾ ਨਾ sukhjinder singh randhawa ਨੂੰ ਤਾਂ ਸਰਦਾਰ ਸੰਤੋਖ ਸਿੰਘ ਰੰਧਾਵੇ ਕਰਕੇ ਜਾਣਦੇ। ਜੇ ਕਾਂਗਰਸ ਜਾਣਦੀ ਆ ਤੇ ਮੇਰੇ ਫਾਦਰ ਕਰਕੇ ਮੈਨੂੰ ਜਾਣਦੀ ਆ, ਤੇ ਜੇ sukhbir badal ਨੂੰ ਪੰਜਾਬ ਜਾਣਦਾ ਤੇ ਉਹ ਪ੍ਰਕਾਸ਼ ਸਿੰਘ ਬਾਦਲ ਕਰਕੇ ਜਾਣਦਾ, ਸੁਖਬੀਰ ਕਰਕੇ ਨਹੀਂ ਜਾਣਦਾ।
ਪਹਿਲਾਂ ਆਪਣੇ ਫਾਦਰ ਦੀ ਇੱਜ਼ਤ ਕਰਨੀ ਸਿੱਖ ਤੇ ਫਿਰ ਪੰਜਾਬ ਨੂੰ ਦੱਸੀ ਕਿ ਤੂੰ ਕੀ ਚਾਹੁੰਦਾ।
ਤੁਹਾਨੂੰ ਲੱਗਦਾ ਕਿ ਚੁੱਪੀ
ਜਿਹੜਾ ਆਪਣੇ ਬਾਪ ਦੀ ਇੱਜ਼ਤ ਨਹੀਂ ਬਚਾ ਸਕਦਾ, ਉਹ ਪੰਜਾਬ ਨੂੰ ਕਿਵੇਂ ਬਚਾਏਗਾ?
ਤੁਹਾਨੂੰ ਚੁੱਪੀ ਤੁਹਾਨੂੰ ਬਹੁਤ ਖਟਕੀ
ਮੈਨੂੰ ਪੂਰੇ akali dal ਦੀ ਖੜਕੀ।
ਕਿ ਕੋਈ ਨਹੀਂ ਬੋਲਿਆ, ਕਿ ਐਡੀ ਵੱਡੀ ਗੱਲ ਬੋਲ ਗਏ।
ਕੋਈ ਨਹੀਂ ਕੋਈ ਬੋਲਿਆ।
ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਕਿ ਪ੍ਰਕਾਸ਼ ਸਿੰਘ ਬਾਦਲ ਬਾਰੇ ਕੀ ਕੁਝ ਕਿਹਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Like Sukhbir, I didn't like his father at all. I thought he was a totally useless man. Prakash Singh Badal was unreliable to the core and never stood by what he said. Sukhbir is the opposite.